ਜਿਵ ਫੁਰਮਾਏ ਤਿਵ ਤਿਵ ਪਾਹੇ।
ਬ੍ਰਹਮ ਗਿਆਨੀ ਜੋ ਤਤ ਬੇਤੇ ਹਨ, ਜਿਵੇਂ ਜਿਵੇਂ ਫਰਮਾਉਂਦੇ ਹਨ ਗੁਰੂ ਕੇ ਪਿਆਰਿਓ, ਉਵੇਂ ਉਵੇਂ ਜਗਿਆਸੂ ਸਾਧਨ ਕਰਦੇ ਆ, ਆਨੰਦ ਨੂੰ ਫਿਰ ਪਾਹੇ ਪਾਉਂਦੇ ਹਨ। ਜੋ ਮਹਾਂਪੁਰਖਾਂ ਦਾ ਫਰਮਾਇਆ ਹੋਇਆ ਮੰਨਦੇ ਆ ਨਾ, ਉਹ ਫਿਰ ਆਨੰਦ ਨੂੰ ਪ੍ਰਾਪਤ ਕਰਦੇ, ਪਾਹੇ ਪਾਉਂਦੇ ਹਨ। ਤੇ ਤਤ ਬੇਤਿਆਂ ਦੇ ਜਿਹੜੇ ਇੰਦਰੀਏ ਆ, ਇਹ ਜਿਹੜੇ ਹਰਿਆਊ ਪਸ਼ੂ ਵਾਂਗ ਮੋੜ ਨਹੀਂ ਰਹਿੰਦੇ। ਜਿਵੇਂ ਜਿਵੇਂ ਉਹ ਇੰਦਰੀਆਂ ਨੂੰ ਫਰਮਾਉਂਦੇ ਆ ਨਾ, ਤਿਵੇਂ ਤਿਵੇਂ ਇੰਦਰੀਏ ਉਹਨਾਂ ਦੀ ਆਗਿਆ ਅਨੁਸਾਰ ਰਹਿ ਕੇ ਆਪੇ ਆਪਣੀ ਕਿਰਿਆ ਕਰਦੇ ਰਹਿੰਦੇ ਆ, ਅਥਵਾ ਪਦਾਰਥ ਦਾ ਗਿਆਨ ਪਾਉਂਦੇ ਹਨ। ਸਭ ਇੰਦਰੀਆਂ ਵਸ ਕਰ ਦਿੱਤੀਓ ਸਤਵੰਤਾ ਸਾੜਾ, ਜਿਤ ਲਾਈਆਂ ਤਿਤ ਲੱਗਦੀਆਂ ਨਹਿ ਖਿੰਜੋ ਤਾੜਾ। ਜਿੱਥੇ ਲਾਉਂਦੇ ਤਿੱਥੇ ਲੱਗਦੀਆਂ, ਉੱਥੇ ਲੱਗਦੀਆਂ ਹਨ, ਕੋਈ ਇੱਧਰ ਨੂੰ ਖਿੱਚ ਕੇ ਨਹੀਂ ਲੈ ਜਾਂਦੀਆਂ। ਜਿਵੇਂ ਸੋ ਗਲ ਤੇ ਰੱਸਾ ਪਿਆ ਪਸ਼ੂ ਜਾਂ ਘੋੜਾ, ਉਹ ਮੂੰਹ ਜ਼ੋਰ ਖਿੱਚ ਕੇ ਲੈ ਜਾਂਦਾ ਜਿੱਧਰ ਮਰਜੀ, ਆਪਣੇ ਜ਼ੋਰ ਦੇ ਨਾਲ ਖਿੱਚ ਕੇ ਲੈ ਜਾਂਦਾ। ਇਸ ਪ੍ਰਕਾਰ ਇਹ ਇੰਦਰੀਆਂ ਜਿਹੜੀਆਂ ਮੂੰਹ ਜ਼ੋਰ ਹੋਈਆਂ ਨਾ, ਆਪਣੇ ਮਰਜ਼ੀ ਦੇ ਨਾਲ ਜਿੱਧਰ ਮਰਜ਼ੀ ਆਪਣੇ ਆਮ ਲੋਕਾਂ ਦੀਆਂ ਸਾਡੀਆਂ ਤੁਰੀਆਂ ਫਿਰਦੀਆਂ, ਸੰਸਾਰੀ ਲੋਕਾਂ ਦੀਆਂ। ਪਰ ਜਿਹੜੇ ਤੱਤ ਬੇਤੇ ਆ, ਉਹਨਾਂ ਦੀਆਂ ਇੰਦਰੀਆਂ ਉਹਨਾਂ ਦੇ ਵੱਸ ਹਨ, ਕੋਈ ਵੀ ਕਿਸੇ ਪਾਸੇ ਨੂੰ ਖਿੱਚ ਕੇ ਨਹੀਂ ਲਿਜਾਂਦੀਆਂ ਹਨ।